ਇੱਕ ਤਾਂ ਜਿਹੜੀ ਵੱਡੀ ਖਬਰ ਆ ਰਹੀ ਹੈ, ਸੋਨੇ ਤੇ ਚਾਂਦੀ ਦੀਆਂ ਕੀਮਤਾਂ ਯਕਦਮ ਕ੍ਰੈਸ਼ ਹੋ ਗਈਆਂ, ਥੱਲੇ ਡਿੱਗ ਪਈਆਂ ਨੇ। ਸੋਨਾ ਤਾਂ ਤਕਰੀਬਨ 5.5% ਦੇ ਕਰੀਬ, 5.6% ਦੇ ਕਰੀਬ ਥੱਲੇ ਚਲਾ ਗਿਆ ਹੈ। ਟਰੰਪ ਨੇ ਫੈਡਰਲ ਰਿਜ਼ਰਵ ਬੈਂਕ ਦਾ ਜਿਹੜਾ ਚੇਅਰ ਹੈ, ਕੈਵਨ ਵਾਰਸ਼ ਨੂੰ ਚੁਣ ਲਿਆ ਹੈ। ਪਹਿਲਾਂ ਜੈਰੋਮ ਪਾਵਲ ਸਨ, ਉਹ ਵੀ ਭਾਵੇਂ ਪ੍ਰੈਜ਼ੀਡੈਂਟ ਟਰੰਪ ਨੇ ਹੀ ਨਿਯੁਕਤ ਕੀਤੇ ਸਨ, ਪਰ ਉਹ ਹੁਣ ਟਰੰਪ ਦੀ ਬੀਨ ਦੇ ਉੱਤੇ ਨੱਚਦੇ ਨਹੀਂ ਸੀ, ਉਹਨਾਂ ਦੀ ਧੁਨ ਤੇ ਨੱਚਦੇ ਨਹੀਂ ਸਨ, ਜਿਵੇਂ ਉਹ ਕਹਿੰਦੇ ਸੀ ਉਸ ਤਰ੍ਹਾਂ ਨਹੀਂ ਸਨ ਕਰਦੇ। ਹੁਣ ਉਹਨਾਂ ਨੇ ਉਹਨਾਂ ਦੀ ਥਾਂ ਦੇ ਉੱਤੇ Stanford Graduate School of Business ਦੇ ਲੈਕਚਰਰ ਅਤੇ ਹੂਵਰ ਇੰਸਟੀਚਿਊਟ ਦੇ, ਬਹੁਤ ਪ੍ਰੈਸਟੀਜੀਅਸ ਹੂਵਰ ਇੰਸਟੀਚਿਊਟ ਹੈ, ਉਸ ਦੇ 55 ਸਾਲਾ ਕੈਵਨ ਵਾਰਸ਼ ਨੂੰ ਨਿਯੁਕਤ ਕੀਤਾ ਹੈ। ਉਹ ਪਹਿਲਾਂ ਵੀ ਫੈਡਰਲ ਰਿਜ਼ਰਵ ਦੇ ਵਿੱਚ ਰਹਿ ਚੁੱਕੇ ਨੇ, ਬੜੇ ਵਰੇ ਉਹਨਾਂ ਨੇ ਸਰਵ ਕੀਤਾ ਹੈ, ਜਿਸ ਦੀ ਹੁਣ ਮਨਜ਼ੂਰੀ ਸੈਨੇਟ ਤੋਂ ਹਾਲੇ ਮਿਲਣੀ ਬਾਕੀ ਹੈ। ਇਸ ਵੇਲੇ ਅਮਰੀਕਾ ਦੇ ਇੰਟਰਸਟ ਰੇਟ 3.6% ਤੇ ਨੇ। ਟਰੰਪ ਚਾਹੁੰਦੇ ਸਨ ਕਿ ਪਾਵਲ ਘਟਾ ਕੇ 1% ਤੇ ਕਰ ਦੇਵੇ, ਪਰ ਪਾਵਲ ਉਹਨਾਂ ਦਾ ਹੁਕਮ ਨਹੀਂ ਮੰਨਦਾ। ਇਸ ਕਰਕੇ ਮਈ ਦੇ ਮਹੀਨੇ ਜਦ ਪਾਵਲ ਦੀ ਟਰਮ ਖਤਮ ਹੋਣੀ ਹੈ, ਤਾਂ ਉਦੋਂ ਫਿਰ ਕੈਵਨ ਵਾਰਸ਼ ਨੂੰ ਉਹਨਾਂ ਦੀ ਥਾਂ ਦੇ ਉੱਤੇ ਲਾਇਆ ਜਾਏਗਾ ਤੇ ਫਿਰ ਉਹ ਤੋਂ ਜੋ ਵੀ ਕਹਿਣਗੇ ਕਰਵਾਉਣਗੇ। ਸੋ ਇਸ ਤਬਦੀਲੀ ਦੇ ਨਤੀਜੇ ਦੇ ਤੌਰ ਦੇ ਉੱਤੇ ਮਾਰਕੀਟਸ ਦੇ ਵਿੱਚ ਕਾਫੀ ਉਥਲ-ਪੁਥਲ ਹੋਈ। ਨਤੀਜੇ ਦੇ ਤੌਰ ਤੇ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਯਕਦਮ ਘਟ ਗਈਆਂ ਹਨ, ਜਿਹੜੀਆਂ ਕਿ ਸਾਰੀ ਦੁਨੀਆ ਨੂੰ ਹੀ, ਅਮਰੀਕਨ ਡਾਲਰ ਵੀ ਤੇ ਸਾਰੀ ਦੁਨੀਆ ਦੀ ਆਰਥਿਕਤਾ ਨੂੰ ਇਹਦੇ ਨਾਲ ਫਰਕ ਪਿਆ ਹੈ। ਬਾਕੀ ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡੇ ਲੋਕਲੀ ਇੱਥੇ BC ਦੀ ਕੰਜ਼ਰਵੇਟਿਵ ਪਾਰਟੀ ਦੇ ਲੀਡਰਸ਼ਿਪ ਦੇ ਲਈ ਉਮੀਦਵਾਰਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਹੁਣ ਤਾਂ ਕਾਫੀ ਭੀੜ ਹੋ ਗਈ ਹੈ। 8 ਜਿਹੜੇ ਉਮੀਦਵਾਰ ਨੇ, ਉਹ ਤੇ ਮੈਦਾਨ ਦੇ ਵਿੱਚ ਉਤਰ ਰਹੇ ਨੇ, ਉਤਰ ਚੁੱਕੇ ਹਨ। ਇਹਨਾਂ ਦੇ ਵਿੱਚ ਹੁਣ ਕੈਰੀਲਿਨ ਫਿਨਲੇ ਵੀ ਆ ਗਏ ਨੇ, ਜਿਹੜੇ ਕਿ ਸਾਬਕਾ ਮੈਂਬਰ ਪਾਰਲੀਮੈਂਟ ਸਨ ਔਰ ਸਾਊਥ ਸਰੀ ਵਾਈਟ ਰੌਕ ਤੋਂ ਪਿਛਲੇ ਫੈਡਰਲ ਇਲੈਕਸ਼ਨਾਂ ਦੇ ਵਿੱਚ ਵੀ ਜਿਹੜੀ ਉਹਨਾਂ ਦੀ ਮੁੱਖ ਭੂਮਿਕਾ ਰਹੀ ਟਿਕਟਾਂ ਦੇਣ ਦੇ ਵਿੱਚ। ਅਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਮੈਂ ਕੈਰਲਨ ਇਲੀਅਟ ਨੂੰ, ਉਹਨਾਂ ਦੀ ਨੁਕਤਾਚੀਨੀ ਇਸ ਕਰਕੇ ਕੀਤੀ ਹੈ ਕਿ ਮੈਂ ਕਿਸੇ ਵੀ ਲਿਬਰਲ ਨੂੰ ਹੁਣ ਇੱਥੇ BC ਦੇ ਪ੍ਰੀਮੀਅਰ ਨਹੀਂ ਬਣਨ ਦੇਣਾ ਚਾਹੁੰਦੀ, ਕਿਉਂਕਿ ਲਿਬਰਲ ਪਾਰਟੀ ਜਿਹੜੀ ਹੈ ਉਹ ਇੱਥੇ ਕਾਫੀ ਕੰਮ ਇਹੋ ਜਿਹੇ ਕਰ ਗਈ ਹੈ ਜਿਹਦੇ ਨਾਲ ਲੋਕਾਂ ਦਾ ਬੜਾ ਨੁਕਸਾਨ ਹੋਇਆ ਹੈ। ਉਹ ਹੰਢੇ ਵਰਤੇ ਪੋਲੀਟੀਸ਼ੀਅਨ ਨੇ ਕੈਰੀਲਿਨ ਫਿਨਲੀ, ਤੇ ਉਹਨਾਂ ਦੇ ਪਤੀ ਪਹਿਲਾਂ ਹੀ ਉੱਥੋਂ ਸਾਊਥ ਸਰੀ ਦੇ ਵਿੱਚੋਂ, ਸਾਊਥ ਸਰੀ ਵਾਈਟ ਰੌਕ ਤੋਂ MLA ਹਨ ਕੰਜ਼ਰਵੇਟਿਵ ਪਾਰਟੀ ਦੇ। ਸੋ ਕੈਰੋਲਿਨ ਇਲੀਅਟ ਕੌਣ ਨੇ? ਕੈਰੋਲਿਨ ਇਲੀਅਟ ਵੀ ਇਸ ਰੇਸ ਦੇ ਵਿੱਚ ਹਨ। ਕੈਵਨ ਫਾਲਕਨ ਦੇ ਜਿਹੜੀ ਸਾਡੀ ਪੰਜਾਬੀ ਲੈਂਗੁਏਜ ਤੋਂ ਮੈਂ ਪਹਿਲਾਂ ਅੰਗਰੇਜ਼ੀ ਦੱਸ ਦੇਣਾ ਕਿ ਕੈਲਵਨ ਫਾਲਕਨ ਦੀ ਧਰਮ ਪਤਨੀ ਦੀ ਉਹ ਸਿਸਟਰ ਹੈ, ਸਿਸਟਰ ਇਨ ਲਾ, ਉਹਨਾਂ ਦੀ ਸਾਲੀ ਹੈ। ਸੋ ਉਹ ਕੈਰਲਨ ਇਲੀਅਟ ਦੇ ਵਿਰੁੱਧ ਬੋਲੇ ਹਨ। ਸੋ ਨੌਵੇਂ ਜਿਹੜੇ ਐਮਐਲਏ ਬਰੂਸ ਬੈਨਮੈਨ ਨੇ, ਉਹ ਆ ਸਕਦੇ ਨੇ, ਉਹਨਾਂ ਨੇ ਵੀ ਇੱਛਾ ਜ਼ਾਹਰ ਕੀਤੀ ਹੈ। ਹਰਮਨ ਭੰਗੂ ਵੀ ਹਾਲੇ ਇਸ ਰੇਸ 'ਚ ਨੇ। ਜੇ 10 ਜਾਣੇ ਹੋ ਜਾਂਦੇ ਨੇ ਤਾਂ ਇਹ ਜਲਸਾ ਜਿਹੜਾ ਖੂਬ ਰਹੇਗਾ ਕਿ ਕੌਣ ਬਣਦਾ ਹੈ ਕੰਜ਼ਰਵੇਟਿਵ ਪਾਰਟੀ ਦਾ ਲੀਡਰ। ਜੌਨ ਰਸਟਡ ਤੋਂ ਬਾਅਦ ਇਹਦੇ ਵਿੱਚ ਸਡਨਲੀ ਬਹੁਤ ਦਿਲਚਸਪੀ ਆ ਗਈ ਹੈ। ਇਹ ਉਹ ਪਾਰਟੀ ਹੈ ਜਿਹਦੀ ਇੱਕ ਦੋ ਦੋ ਦਰਅਸਲ 3-4 ਸਾਲ ਪਹਿਲਾਂ ਇਸ ਪਾਰਟੀ ਦਾ ਸਿਆਸਤ, BC ਦੀ ਸਿਆਸਤ ਦੇ ਵਿੱਚ ਐਡਾ ਨਾਂ ਨਹੀਂ ਸੀ। ਸੋ ਹੁਣ ਇਸ ਦੇ ਲੀਡਰ ਬਣਨ ਲਈ 10 ਵਿਅਕਤੀ ਨੇ, ਜਿਨ੍ਹਾਂ ਦੇ ਵਿੱਚ ਸੇਵ ਔਨ ਫੂਡ ਦਾ ਇੱਕ ਸਾਬਕਾ ਐਗਜ਼ੈਕਟਿਵ ਵੀ ਸ਼ਾਮਲ ਹੈ। $1,25,000 ਚਾਹੀਦਾ ਹੈ ਫੀਸ ਜਮ੍ਹਾਂ ਕਰਾਉਣ ਨੂੰ, ਐਂਟਰੀ ਫੀਸ। 1,15,000, 1 ਲੱਖ ਤੋਂ ਉੱਪਰ ਡਾਲਰ ਉਹਨਾਂ ਨੂੰ ਚਾਹੀਦੇ ਆ। ਜਿਹੜਾ ਬੰਦਾ ਉਹ ਦੇਵੇਗਾ ਤੇ ਫਿਰ ਉਸ ਤੋਂ ਬਾਅਦ ਉਹ ਇਹ ਨਹੀਂ ਕਿ ਤੁਸੀਂ ਕੋਲੋਂ ਕੱਢ ਕੇ ਦੇ ਦੇਣੇ ਆ, ਲੋਕਾਂ ਤੋਂ ਇਕੱਠੇ ਕਰਕੇ ਦੇਣੇ ਪੈਣਗੇ, ਉਹਦੇ ਤੇ ਵੀ ਲਿਮਟ ਲੱਗੀ ਹੋਈ ਆ। ਖੈਰ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਧਮਕੀ ਦਿੱਤੀ ਹੈ ਕਿ ਕੈਨੇਡਾ ਤੋਂ ਅਮਰੀਕਾ 'ਚ ਵੇਚੇ ਜਾਣ ਵਾਲੇ ਸਾਰੇ ਹੀ ਜਹਾਜ਼ਾਂ ਦੇ ਉੱਤੇ 50% ਉਹ ਟੈਰਿਫ ਲਾ ਦੇਣਗੇ, ਜੇਕਰ ਅਮਰੀਕੀ ਜਹਾਜ਼ ਬਣਾਉਣ ਵਾਲੀ ਕੰਪਨੀ ਗਲਫ ਸਟ੍ਰੀਮ ਨੂੰ ਇਹਨਾਂ ਨੇ ਤੁਰੰਤ ਪ੍ਰਮਾਣਿਤ ਨਾ ਕੀਤਾ ਤਾਂ। ਰੱਟਾ ਦਰਅਸਲ ਇਹ ਆ ਕਿ ਸਵਿਟਜ਼ਰਲੈਂਡ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਕਾਰਨੀ ਲੈਕਚਰ ਦੇ ਆਏ, ਉਹਨਾਂ ਨੇ ਕਹਿ ਦਿੱਤਾ ਕਿ ਜਿਹੜਾ ਪੁਰਾਣਾ ਵਰਲਡ ਆਰਡਰ ਸੀ ਉਹ ਖਤਮ ਹੋ ਗਿਆ ਹੈ, ਜਿਹਦੇ 'ਚ ਅਮਰੀਕਾ ਦੀ ਸਰਦਾਰੀ ਸੀ, ਤੇ ਹੁਣ ਨਵਾਂ ਵਰਲਡ ਆਰਡਰ ਸੈੱਟ ਕਰਾਂਗੇ, ਹੋ ਰਿਹਾ ਹੈ। ਸੋ ਇਸ ਤੋਂ ਚਿੜੇ ਹੋਏ ਨੇ, ਦਿਲ ਨੂੰ ਲਾ ਕੇ ਗੱਲ। ਹੁਣ ਉਹ ਕਈ ਕਿਸਮ ਦੇ ਜਿਹੜੇ ਧਮਕੀਆਂ ਦਬਕੇ ਮਾਰ ਰਹੇ ਨੇ, ਝਿੜਕਾ ਰਹੇ ਹਨ। ਕਈ ਉਹ ਲੱਗਦਾ ਹੁੰਦਾ ਕਿ ਧਮਕੀ ਆ, ਉਹ ਫਿਰ ਉਸ ਤਰ੍ਹਾਂ ਕਰ ਵੀ ਦਿੰਦੇ ਨੇ। ਕਈ ਲੱਗਦਾ ਹੁੰਦਾ ਧਮਕੀਆਂ ਦਿੱਤੀਆਂ ਤੇ ਫਿਰ ਉਸ ਤੋਂ ਉਹ ਵਾਪਸ ਵੀ ਉਹਨਾਂ ਨੇ ਜਿਹੜੇ ਬੈਕ ਟਰੈਕ ਕਰ ਗਏ। ਸੋ ਇਹ ਤੇ ਪਤਾ ਨਹੀਂ, ਪਰ ਹੁਣ ਉਹ ਕਹਿੰਦੇ ਨੇ ਕਿ ਜਿਹੜੀ ਬੰਬਾਰਡੀਏ ਮੌਂਟਰੀਅਲ ਦੇ ਵਿੱਚ, ਕਿਊਬੈਕ ਦੇ ਵਿੱਚ ਇੱਕ ਜਹਾਜ਼ ਬਣਾਉਂਦੀ ਹੈ ਕੰਪਨੀ, ਜਿਹਨੂੰ ਜਿਹੜੀ ਫੈਡਰਲ ਲਿਬਰਲ ਸਰਕਾਰ ਨੂੰ ਬਹੁਤ ਚੁੰਘਿਆ ਉਹਨਾਂ ਨੇ, ਜਦੋਂ ਵੀ ਜੀ ਕਰਦਾ ਲੇ ਆਫ ਦਾ ਦਬਕਾ ਮਾਰ ਕੇ ਉਹ ਤੋਂ ਪੈਸੇ ਲੈ ਲੈਂਦੇ ਰਹੇ। ਇਹ ਉਹੀ ਬੰਬਾਰਡੀਏ ਕੰਪਨੀ ਬਹੁਤ ਵੱਡੀ ਕੰਪਨੀ ਹੈ। ਉਹ ਜੈਟ ਜਹਾਜ਼ ਬਣਾਉਂਦੀ ਜਿਹੜੇ ਪ੍ਰਾਈਵੇਟ ਜੈਟਸ ਨੇ। ਅਮਰੀਕਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਧਨਾਢ ਲੋਕ ਨੇ, ਜਿਹੜੇ ਅਮੀਰ ਲੋਕ ਨੇ, ਉਹਨਾਂ ਨੇ ਆਪਣੇ ਪ੍ਰਾਈਵੇਟ ਜੈਟ ਜਹਾਜ਼ ਰੱਖੇ ਹੋਏ ਨੇ ਤੇ ਉਹ ਜਹਾਜ਼ ਬਣਾਉਣ ਵਾਲੀ ਇਹ ਕੰਪਨੀ ਬੰਬਾਰਡੀਏ ਅਮਰੀਕਾ ਨੂੰ ਜਹਾਜ਼ ਵੇਚਦੀ ਹੈ। ਉਹ ਕਹਿੰਦੇ ਕਿ ਮੈਂ ਇਹ ਜਹਾਜ਼ ਡੀਸਰਟੀਫਾਈ ਕਰ ਦੇਣੇ ਨੇ। ਜੇ ਉਹ ਡੀਸਰਟੀਫਾਈ ਕਰ ਦਿੰਦੇ ਨੇ ਤਾਂ ਉਹ ਜਹਾਜ਼ ਉੱਡ ਨਹੀਂ ਸਕਣਗੇ, ਕਿਉਂਕਿ ਅਮਰੀਕਾ ਦੇ ਵਿੱਚ ਇੱਕ ਗਲਫ ਸਟ੍ਰੀਮ ਨਾਂ ਦੀ ਕੰਪਨੀ ਹੈ ਜਿਹੜੀ ਵਪਾਰਕ ਜੈਟ ਬਣਾਉਂਦੀ ਹੈ, ਉਹ ਵੀ ਜਹਾਜ਼ ਕਈ ਬਣਾਉਂਦੀ ਹੈ। ਸੋ ਉਸ ਦੇ ਬਣਾਏ ਹੋਏ ਜਹਾਜ਼ ਕੈਨੇਡਾ ਦੇ ਵਿੱਚ ਚੱਲਦੇ ਨੇ।
ਉਹ ਕੰਪਨੀ ਕੈਨੇਡਾ ਨੇ ਹਾਲੇ ਤੱਕ ਸਰਟੀਫਾਈ ਨਹੀਂ ਸੀ ਕੀਤੀ, ਕਿਸੇ ਤਰੀਕੇ ਨਾਲ ਰਹਿ ਗਈ ਹੈ, ਇਹਨਾਂ ਨੇ ਕੀਤੀ ਨਹੀਂ। ਹੁਣ ਉਹਨਾਂ ਨੇ ਉਹ ਵੀ ਕੱਢ ਲਈ। ਉਹ ਕਹਿੰਦੇ ਵੀ ਉਹ ਕਿਉਂ ਨਹੀਂ ਕੀਤੀ ਸਾਡੀ ਜਿਹੜੀ ਗਲਫ ਸਟ੍ਰੀਮ ਸਭ ਤੋਂ ਉੱਤਮ ਕੰਪਨੀ ਜਹਾਜ਼ ਬਣਾਉਣ ਵਾਲੀ, ਅਸੀਂ ਤੁਹਾਡੇ ਜਹਾਜ਼ ਡੀਸਰਟੀਫਾਈ ਕਰ ਦੇਣੇ ਆ ਜੇ ਤੁਰੰਤ ਤੁਸੀਂ ਉਹਨੂੰ ਮਾਨਤਾ ਨਹੀਂ ਦਿੰਦੇ ਤੇ ਉਹਨੂੰ ਸਰਟੀਫਾਈ ਨਹੀਂ ਕਰਦੇ। ਸੋ ਇਸ ਗੱਲ ਨੂੰ ਲੈ ਕੇ ਉਹ ਕਹਿੰਦੇ ਕਿ ਮੈਂ 50% ਤੁਹਾਡੇ ਤੇ ਟੈਰਿਫ ਲਾਉਣੇ ਜਿਹੜੇ ਜਹਾਜ਼ ਤੁਸੀਂ ਬੰਬਾਰਡੀਏ ਦੇ ਉੱਥੋਂ ਬਣਾ ਕੇ ਭੇਜਦੇ ਹੋ। ਜਿਹੜੇ ਗਲਫ ਸਟ੍ਰੀਮ ਜੈਟਾਂ ਦੇ ਕਈ ਮਾਡਲ ਨੇ, ਇਹ ਕੈਨੇਡਾ ਨੇ ਉਹਨਾਂ ਨੂੰ ਸਰਟੀਫਾਈ ਨਹੀਂ ਸੀ ਕੀਤਾ। ਤੋ ਇਹ ਇੱਕ ਕਾਫੀ ਪੇਚੀਦਾ ਮਾਮਲਾ ਹੈ, ਇਸ ਦੇ ਵਿੱਚ ਹੋਰ ਵੀ ਕਈ ਮੁੱਦਾ ਨੇ, ਲੇਕਿਨ ਉਹਨਾਂ ਨੇ ਸਿੱਧੀ ਸਿੱਧੀ ਗੱਲ ਇਹ ਕਰ ਦਿੱਤੀ ਹੈ ਕਿ ਜੇ ਤੁਸੀਂ, ਉਹਨਾਂ ਨੇ ਆਪਣੀ ਪੋਸਟ ਤੇ ਪਾ ਦਿੱਤਾ ਹੈ ਕਿ ਜੇ ਸਾਡੇ ਜਹਾਜ਼ਾਂ ਦੀ ਕੰਪਨੀ ਨੂੰ ਤੁਸੀਂ ਮਾਨਤਾ ਨਹੀਂ ਦਿੰਦੇ ਤਾਂ ਤੁਹਾਡੇ ਜਹਾਜ਼ ਨਹੀਂ ਉੱਡ ਸਕਣਗੇ, ਮੈਂ ਡੀਸਰਟੀਫਾਈ ਕਰ ਦਿਆਂਗਾ। ਬਾਕੀ ਸਟੈਟਸ ਕੈਨੇਡਾ ਦੀ ਅੱਜ ਜਿਹੜੇ ਅੰਕੜੇ ਆਏ ਨੇ, ਉਹਦੇ ਵਿੱਚ ਅੰਦਾਜ਼ੇ ਦੱਸੇ ਗਏ ਆ ਕਿ ਦਸੰਬਰ ਦੇ ਵਿੱਚ ਜਿਹੜੀ ਆਰਥਿਕਤਾ ਸੀ 0.1% ਫੀਸਦੀ ਦਾ ਮਾਮੂਲੀ ਵਾਧਾ ਹੋਇਆ ਸੀ। ਮੈਨੂਫੈਕਚਰਿੰਗ ਤੇ ਥੋਕ ਵਪਾਰ ਜਿਹੜਾ ਸੀ ਉਹ ਲੀਹ ਤੇ ਆ ਗਏ ਸਨ। ਤੇ ਹਾਲਾਂਕਿ ਜੇਕਰ ਇਹ ਅੰਕੜੇ ਹੁਣ ਅਗਲੇ ਮਹੀਨੇ ਤਿਮਾਹੀ ਦੀ ਰਿਪੋਰਟ ਨਾਲ ਮੇਲ ਖਾਂਦੇ ਆ, ਉਸ ਨੂੰ ਵੇਖਦੇ ਆ, ਮਿਲਾ ਕੇ ਵੇਖਦੇ ਆ, ਤਾਂ ਇਸ ਦਾ ਮਤਲਬ ਹੋਏਗਾ ਕਿ 2025 ਦਾ ਆਖਰੀ ਤਿਮਾਹੀ ਕੈਨੇਡਾ ਦੀ ਆਰਥਿਕਤਾ ਜਿਹੜੀ ਸਾਲਾਨਾ ਆਧਾਰ ਤੇ ਸੀ ਉਹ 0.5% ਘਟ ਰਹੀ। ਸਟੈਟਿਸਟਿਕਸ ਕੈਨੇਡਾ ਵਾਲੇ ਜਿਸ ਤਰ੍ਹਾਂ ਮਰਜ਼ੀ ਕੱਢੀ ਜਾਣ, ਕੱਢਦੇ ਰਹਿੰਦੇ ਨੇ, ਤੇ ਨਵੰਬਰ ਦੇ ਮਹੀਨੇ 'ਚ ਕੈਨੇਡਾ ਦੀ ਆਰਥਿਕਤਾ ਦੀ ਰਫ਼ਤਾਰ ਰੁਕ ਗਈ ਸੀ। ਸੋ ਹਾਲੇ ਵੀ ਸਟੈਟਸ ਕੈਨੇਡਾ ਦੇ ਅਨੁਸਾਰ ਅਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਦੇ ਸ਼ਰਾਬ ਦੇ ਸਟੋਰਾਂ ਤੇ ਕੈਨੇਡਾ ਪੋਸਟ ਦੇ ਵਿੱਚ ਹੜਤਾਲ ਖਤਮ ਹੋਣ ਦੇ ਨਾਲ ਹੀ ਨਵੰਬਰ ਦੇ ਵਿੱਚ ਇਸ ਨਾਲ ਸੰਬੰਧਿਤ ਖੇਤਰਾਂ 'ਚ ਸੁਧਾਰ ਦੇਖਣ ਨੂੰ ਮਿਲਿਆ ਸੀ, ਪਰ ਜਿਹੜੀ GDP ਹੈ ਉਸ ਦੇ ਵਿੱਚ 0.3% ਦੀ ਗਿਰਾਵਟ ਆ ਗਈ। ਸਮੁੱਚੇ ਤੌਰ ਤੇ ਇਕਨੋਮੀ ਦੇ ਵਿੱਚ ਕੋਈ ਮੇਜਰ ਹਾਲੇ ਗਰੋਥ ਨਹੀਂ ਹੋਈ ਹੈ। ਬ੍ਰਿਟਿਸ਼ ਕੋਲੰਬੀਆ ਦੀ ਜਿਹੜੀ ਸਾਈਮਨ ਫਰੇਜ਼ਰ ਯੂਨੀਵਰਸਿਟੀ ਹੈ, ਉਹਦੇ ਵਿੱਚ ਫੰਡਾਂ ਦੀ ਹੇਰਾਫੇਰੀ ਦੇ ਦੋਸ਼ਾਂ ਦੇ ਵਿੱਚ ਸਾਹਮਣਾ ਕਰ ਰਹੀ ਇੱਕ ਸਾਬਕਾ ਮੈਨੇਜਰ ਦੇ ਵਿਰੁੱਧ ਹੁਣ ਅਪਰਾਧਕ ਮਾਮਲਾ ਦਰਜ ਕਰ ਲਿਆ ਗਿਆ ਹੈ। BC prosecution service ਨੇ ਖਬਰ ਦਿੱਤੀ ਹੈ ਕਿ ਕ੍ਰਿਸਟਿਨ ਟੈਨੀਆ ਸ਼ਕਫੇਕ ਜਿਹੜੀ ਆ ਉਹਦੇ ਵਿਰੁੱਧ 5000 ਤੋਂ ਵੱਧ ਦੀ ਹੇਰਾਫੇਰੀ ਕਰਨ ਦੇ ਦੋਸ਼ ਲਾਏ ਗਏ ਨੇ ਅਤੇ ਇਹ ਅਪਰਾਧ ਮਾਰਚ 2018 ਦੇ ਵਿੱਚ ਉਹਨੇ ਕੀਤਾ ਸੀ। ਸੋ ਇਸ ਦੀ ਲਗਾਤਾਰ ਤਫਤੀਸ਼ ਹੁੰਦੀ ਰਹੀ ਤੇ ਹੁਣ ਜਾ ਕੇ ਉਸ ਦੇ ਉੱਤੇ ਮੁਕੱਦਮਾ ਉਹਨਾਂ ਨੇ ਦਰਜ ਕੀਤਾ ਹੈ।
ਸੋ ਕੰਜ਼ਰਵੇਟਿਵ ਪਾਰਟੀ ਦੇ ਜਿਹੜੇ ਲੀਡਰ ਨੇ ਪੀਅਰ ਪੋਲੀਐਵ, ਅੱਜ ਰਾਤ ਨੂੰ ਕੈਲਗਰੀ ਦੇ ਵਿੱਚ ਪਾਰਟੀ ਵਰਕਰਾਂ ਦੇ ਇਕੱਠ ਨੂੰ ਸੰਬੋਧਨ ਕਰਨਗੇ। ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੀ ਲੀਡਰਸ਼ਿਪ ਦਾ ਰਿਵਿਊ ਹੋ ਰਿਹਾ ਹੈ। ਰਿਵਿਊ ਦੇ ਵਿੱਚ ਜਿਹੜੇ ਉੱਥੇ ਐਕਸਪਰਟ ਬੈਠੇ ਨੇ, ਆਬਜ਼ਰਵਰ ਗਏ ਹੋਏ ਨੇ, ਉਹ ਦੱਸਦੇ ਨੇ, ਜਿਹੜੇ ਸਿਆਸੀ ਮਾਹਰ ਨੇ, ਕਿ ਉਹਨਾਂ ਦੇ ਹਾਰ ਜਾਣ ਦੀ ਤੇ ਕੋਈ ਸੰਭਾਵਨਾ ਨਹੀਂ, ਪਰ ਇਸ਼ੂ ਇਹ ਹੈ ਕਿ ਕਿੰਨੇ ਪਰਸੈਂਟ ਵੋਟ ਲੈ ਕੇ ਉਹ ਜਿੱਤੇ ਨੇ, ਕਿਉਂਕਿ 50 ਤੋਂ ਉੱਪਰ ਪਰਸੈਂਟ ਵੋਟ ਲੈ ਕੇ ਜੇ ਉਹ ਜਿੱਤ ਜਾਂਦੇ ਨੇ ਤਾਂ ਟੈਕਨੀਕਲੀ ਉਹ ਲੀਡਰ ਬਣੇ ਰਹਿ ਸਕਦੇ ਹਨ। ਲੇਕਿਨ ਇੱਥੇ ਕਨਵੈਨਸ਼ਨ ਇਹ ਆ, ਇੱਕ ਰਵਾਇਤ ਇਹ ਆ ਕਿ ਜੇ ਤੁਸੀਂ 80% ਤੋਂ ਵੱਧ ਲੀਡਰਸ਼ਿਪ ਵੋਟ ਹਾਸਲ ਨਹੀਂ ਕਰਦੇ ਤਾਂ ਤੁਹਾਡੀ ਪੂਰੀ 65 ਨਹੀਂ ਬਣਦੀ ਫਿਰ। ਸੋ ਪਿਛਲੀ ਵਾਰੀ, ਜਿਸ ਤਰ੍ਹਾਂ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਜਦੋਂ ਹਾਰਪਰ ਦੀ ਇਸ ਤਰ੍ਹਾਂ ਦੀ ਰਿਵਿਊ ਹੋਇਆ ਤਾਂ ਉਹ 84% ਵੋਟ ਲੈ ਗਏ ਸਨ, 84%। ਸੋ ਹੁਣ ਵੀ ਕੋਈ ਇਹੋ ਜਿਹੇ ਸੰਕੇਤ ਨਹੀਂ ਮਿਲ ਰਹੇ ਕਿ ਉਹ ਇਹ ਹਾਰ ਜਾਣਗੇ, ਲੇਕਿਨ ਕਈ ਚਿਹਰੇ ਨੇ ਜਿਹੜੇ ਸਾਬਕਾ ਪ੍ਰੀਮੀਅਰ ਵਗੈਰਾ ਜਿਹੜੇ ਅਲਬਰਟਾ ਨਹੀਂ ਆਏ ਅਤੇ ਉਹ ਆਟਵਾ ਗਏ ਹੋਏ ਨੇ, ਜਿਨ੍ਹਾਂ ਨੇ ਹੋਰ ਕਈ ਕੰਮਾਂ ਕਾਰਾਂ 'ਚ ਆਪਣੇ ਆਪ ਨੂੰ ਰੁਝਾ ਕੇ ਰੱਖਿਆ ਹੋਇਆ ਹੈ। ਬਹੁਤ ਸਾਰੇ ਆਏ ਵੀ ਹੋਏ ਨੇ ਡੈਲੀਗੇਟਸ ਜਿਹੜੇ ਨੇ, ਪਿਛਲੇ 2 ਦਹਾਕਿਆਂ ਤੋਂ ਪਹਿਲੀ ਵਾਰੀ ਹੈ ਜਦੋਂ ਇਸ ਗੱਲ ਤੇ ਵੋਟ ਪਾਉਣਗੇ ਕਿ ਉਹਨਾਂ ਦੇ ਆਗੂ ਨੂੰ ਅਹੁਦੇ ਤੇ ਬਣੇ ਰਹਿਣਾ ਚਾਹੀਦਾ ਜਾਂ ਨਹੀਂ। ਇਹ VOTING ਅਪ੍ਰੈਲ ਦੀਆਂ ਆਮ ਚੋਣਾਂ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੀ ਲਿਬਰਲ ਹੱਥੋਂ ਹੋਈ ਹਾਰ ਤੋਂ ਬਾਅਦ ਕਰਵਾਈ ਜਾ ਰਹੀ ਹੈ। ਸਿਆਸੀ ਮਾਹਰਾਂ ਦਾ ਕਹਿਣਾ ਕਿ ਭਾਵੇਂ ਉਹਨਾਂ ਦੀ ਜਿੱਤ ਲਗਭਗ ਯਕੀਨੀ ਹੈ, ਲੇਕਿਨ ਇਸ ਦੇ ਉੱਤੇ ਨਜ਼ਰਾਂ ਲੱਗੀਆਂ ਹੋਈਆਂ ਨੇ ਕਿ ਕਿੰਨੇ ਪਰਸੈਂਟ ਵੋਟ ਉਹ ਲੈ ਕੇ ਜਾਂਦੇ ਹਨ। ਬਾਕੀ ਅਲਬਰਟਾ ਦੇ ਵੱਖਵਾਦੀ ਅੰਦੋਲਨ ਦੇ ਸਬੰਧ ਦੇ ਵਿੱਚ ਬਹੁਤ ਰੌਲਾ ਪਿਆ ਹੋਇਆ ਹੈ, ਕਿਉਂਕਿ ਕੱਲ੍ਹ ਅਸੀਂ ਤੁਹਾਨੂੰ ਖਬਰਾਂ ਵੀ ਦਿੱਤੀਆਂ ਸੀ ਕਿ ਉਹਨਾਂ ਦੇ ਵੱਖਵਾਦੀ ਜਿਹੜੇ ਅੰਦੋਲਨ ਵਾਲੇ ਨੇ, ਉਹ ਵਾਈਟ ਹਾਊਸ ਦੇ ਵਿੱਚ ਅਮਰੀਕਨ ਅਫੀਸ਼ੀਅਲਸ ਨੂੰ ਮਿਲ ਕੇ ਆਏ ਹਨ। ਸੋ ਇਸ ਅਮਰੀਕਨ ਅਫੀਸ਼ੀਅਲਸ ਨੂੰ ਮਿਲਣ ਤੋਂ ਬਾਅਦ ਸਭ ਤੋਂ ਪਹਿਲਾਂ ਡੇਵਿਡ ਈਬੀ ਹੋਰਾਂ ਨੇ ਗੱਲ ਚੁੱਕੀ ਕਿ ਇਹ ਤਾਂ ਦੇਸ਼ ਧਰੋਹੀ ਹੈ, ਅਸੀਂ ਕੈਨੇਡਾ ਦੇ ਵਿੱਚ ਰਹਿੰਦਿਆਂ ਹੋਇਆਂ ਆਪਸ ਵਿੱਚ ਠੈਂਗਮ ਠੈਂਗੀ ਹੋਈ ਜਾਈਏ, ਕੈਨੇਡਾ 'ਚ ਰਹਿੰਦਿਆਂ ਹੋਇਆਂ ਅਸੀਂ ਆਪਣੇ ਜਿਹੜੇ ਵੀ ਡਿਫਰੈਂਸਸ ਨੇ ਉਸ ਨੂੰ ਰਿਜ਼ੋਲਵ ਕਰਨ ਲਈ ਮੀਟਿੰਗਾਂ ਕਰੀਏ, ਇੱਕ ਦੂਜੇ ਨੂੰ ਬੋਲੀਏ, ਉਹ ਤਾਂ ਗੱਲ ਠੀਕ ਹੈ, ਲੇਕਿਨ ਅਮਰੀਕਾ ਜਾ ਕੇ ਵੱਖਵਾਦੀ ਲੋਕ ਅਮਰੀਕਨ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਆਏ ਨੇ, ਇਹ ਗੱਲ ਗਲਤ ਹੈ, ਇਹ ਦੇਸ਼ ਧਰੋਹੀ ਹੈ। ਉਹਨਾਂ ਨੇ ਟ੍ਰੀਜ਼ਨ ਇਸ ਨੂੰ ਕਿਹਾ, ਜਿਸ ਤਰ੍ਹਾਂ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ। ਸੋ ਹੁਣ ਕੁਝ ਹੋਰ ਪ੍ਰੀਮੀਅਰ ਵੀ ਉਹਨਾਂ ਦੀ ਬੋਲੀ ਬੋਲਣ ਲੱਗੇ ਨੇ। ਸਭ ਤੋਂ ਪਹਿਲਾਂ ਚੱਕਣ ਉਹਨਾਂ ਨੇ ਇਹ ਚੱਕਿਆ ਹੈ। ਤੇ ਦੂਜੇ ਪਾਸੇ ਜਿਹੜੇ ਡੈਨੀਅਲ ਸਮਿਥ ਨੇ, ਉਹ ਇਸ ਨੂੰ ਟੋਟਲੀ ਕੰਡੈਮ ਨਹੀਂ ਕਰ ਰਹੇ। ਉਹ ਕਹਿੰਦੇ ਕਿ ਟਰੂਡੋ ਵੇਲੇ ਜਿੰਨਾ ਜ਼ੁਲਮ ਅਲਬਰਟਾ ਨਾਲ ਹੋਇਆ, ਜਿੰਨੀ ਬੇਇਨਸਾਫੀ ਅਲਬਰਟਾ ਨਾਲ ਹੋਈ ਹੈ, ਇਹਨਾਂ ਨੇ ਮਜਬੂਰ ਕਰ ਦਿੱਤਾ ਅਲਬਰਟਾ ਦੇ ਲੋਕਾਂ ਨੂੰ ਇਹੋ ਜਿਹੇ ਕਦਮ ਚੁੱਕਣ ਲਈ। ਤੁਸੀਂ ਉਹ ਫਿਕਸ ਕਰੋ ਜਿਹੜਾ ਸਾਡੇ ਨਾਲ ਵਿਤਕਰਾ ਹੋ ਰਿਹਾ ਹੈ। ਉਹ ਕਹਿੰਦੇ ਇੱਥੋਂ ਤੱਕ ਸਾਡੇ ਨਾਲ ਬੇਇਨਸਾਫੀ, ਧੱਕਾ ਚੱਲਦਾ ਰਿਹਾ ਕਿ 30% ਹੁਣ ਅਲਬਰਟਾ ਦੇ ਲੋਕ ਰਹਿਣਾ ਨਹੀਂ ਚਾਹੁੰਦੇ ਤੁਹਾਡੇ ਨਾਲ। ਉਹਨਾਂ ਨੂੰ ਤਸੱਲੀ ਦਿਵਾਓ ਪਹਿਲਾਂ ਕਿ ਤੁਸੀਂ ਉਹਨਾਂ ਨਾਲ ਵਿਤਕਰਾ ਨਹੀਂ ਕਰੋਗੇ। ਉਹਨਾਂ ਨੂੰ ਮੈਂ ਕਿਵੇਂ ਬਲੇਮ ਕਰ ਸਕਦੀ ਹਾਂ? ਸੋ ਉਹਨਾਂ ਨੇ ਖੁੱਲ੍ਹ ਕੇ ਇਸ ਦੀ ਮੁਖਾਲਫਤ ਨਹੀਂ ਕੀਤੀ ਕਿ ਉਹ ਕਿਉਂ ਮਿਲ ਕੇ ਆਏ ਨੇ, ਕਿਉਂਕਿ ਉਹ ਪਹਿਲਾਂ ਵੀ ਆਪਣੇ ਆਪ ਇਕੱਲੇ ਗਏ ਸਨ ਅਤੇ ਡੋਨਲਡ ਟਰੰਪ ਦੀ ਗੋਲਫ ਕੋਰਸ ਦੇ ਵਿੱਚ ਫਲੋਰੀਡਾ ਦੇ ਵਿੱਚ ਉਹਨਾਂ ਨੂੰ ਮਿਲ ਕੇ ਆਏ ਸਨ, ਉਹਨਾਂ ਨਾਲ ਮੀਟਿੰਗ ਕੀਤੀ ਸੀ। ਔਰ ਕੀ ਗੱਲਬਾਤ ਹੋਈ ਤਾਂ ਪੂਰੀ ਗੱਲ ਕਦੇ ਪਤਾ ਨਹੀਂ ਲੱਗਦੀ, ਲੇਕਿਨ ਜੋ ਕੁਝ ਵੀ ਉਹ ਪ੍ਰੈਸ ਕਾਨਫਰੰਸ ਵਿੱਚ ਦੱਸਦੇ ਰਹੇ ਨੇ, ਉਹੀ ਪਤਾ ਲੱਗਦੀ ਹੈ। ਸੋ ਜੈਫ ਰੈਥ ਨਾਂ ਦਾ ਇੱਕ ਵਕੀਲ ਹੈ ਜਿਹੜਾ ਅਲਬਰਟਾ ਦਾ ਹੈ, ਉਹ ਕਹਿੰਦਾ ਮੈਂ ਉੱਥੇ ਗਿਆ ਸਾਂ, ਮੈਂ ਮਿਲ ਕੇ ਆਇਆ ਹਾਂ ਅਤੇ ਉਹਨਾਂ ਦੇ ਨਾਲ ਹੋਰ ਵੀ ਕੁਝ ਲੋਕ ਸਨ। ਤੇ ਉਹ ਕਹਿੰਦੇ ਕਿ ਜਿਹੜੇ ਅਮਰੀਕਨ ਅਧਿਕਾਰੀਆਂ ਨੂੰ ਜਦ ਪੁੱਛਿਆ, ਉਹ ਕਹਿੰਦੇ ਇਹੋ ਜਿਹੀਆਂ ਮੀਟਿੰਗਾਂ ਤਾਂ ਆਮ ਹੁੰਦੀਆਂ ਰਹਿੰਦੀਆਂ ਨੇ, ਲੇਕਿਨ ਕੁਝ ਸੂਤਰ ਇਹ ਦੱਸਦੇ ਨੇ ਕਿ ਜਦੋਂ ਇਹ ਮਿਲਣ ਗਏ ਸੀ ਤਾਂ ਅਮਰੀਕਨ ਅਧਿਕਾਰੀਆਂ ਨੇ ਉਹਨਾਂ ਨੂੰ ਦੱਸਿਆ, ਕਿਹਾ ਕਿ ਜੇ ਤੁਸੀਂ ਕਾਮਯਾਬ ਹੋ ਜਾਂਦੇ ਹੋ ਇੰਡੀਪੈਂਡੈਂਟ ਅਲਬਰਟਾ ਆਪਣਾ ਮੁਲਕ ਬਣਾਉਣ ਦੇ ਵਿੱਚ, ਤਾਂ ਅਸੀਂ ਤੁਹਾਨੂੰ 550 ਬਿਲੀਅਨ ਡਾਲਰ ਦੀ ਕ੍ਰੈਡਿਟ ਲਾਈਨ ਦੇ ਦਿਆਂਗੇ, ਤੁਸੀਂ ਆਪਣਾ ਕੰਮ ਚਲਾਉਣ ਲਈ ਅਸੀਂ ਤੁਹਾਡੀ ਮਦਦ ਕਰਾਂਗੇ। ਰੈਕੋਗਨਾਈਜ਼ ਕਰਨਾ ਤਾਂ ਇੱਕ ਪਾਸੇ ਰਿਹਾ, ਉਹ ਕਹਿੰਦੇ ਅਸੀਂ ਤੁਹਾਨੂੰ ਕ੍ਰੈਡਿਟ ਲਾਈਨ ਦੇ ਦਿਆਂਗੇ। ਫਿਰ ਉਸ ਤੋਂ ਬਾਅਦ ਹੋਰ ਦਰਿਆਫਤ ਕੀਤੀ ਗਈ, ਅਮਰੀਕਨ ਅਧਿਕਾਰੀ ਕਹਿੰਦੇ ਅਸੀਂ ਕੋਈ ਪੈਸੇ ਪੂਸੇ ਦੀ ਗੱਲ ਨਹੀਂ ਕੀਤੀ, ਅਸੀਂ ਤਾਂ ਵੈਸੇ ਹੀ ਮੀਟਿੰਗ ਕੀਤੀ ਸੀ। ਜਿਹੜੀਆਂ ਇਹੋ ਜਿਹੀਆਂ ਮੀਟਿੰਗਾਂ ਅਸੀਂ ਗੁੱਡ ਫੇਥ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕਾਂ ਨਾਲ ਕਰਦੇ ਰਹਿੰਦੇ ਆ। ਸੋ ਇਹ ਜਿਹੜੇ ਨੇ ਅੰਦਾਜ਼ੇ ਲਾਏ ਜਾ ਰਹੇ ਨੇ ਕਿ ਅਮਰੀਕਨ ਜਿਹੜੇ ਨੇ ਇਸ ਵੱਖਵਾਦ ਦੇ ਪਿੱਛੇ ਹਨ, ਇਸ ਰੈਫਰੈਂਡਮ ਨੂੰ ਉਹ ਚਾਹੁੰਦੇ ਨੇ। ਤੇ ਫਿਰ ਉਸ ਤੋਂ ਬਾਅਦ ਬਿਸੈਂਟ ਜਿਹੜੇ ਕਿ ਉਹਨਾਂ ਦੇ ਟ੍ਰੈਜਰੀ ਸੈਕਟਰੀ ਨੇ, ਉਹ ਕਹਿੰਦੇ ਇਹ ਨੈਚੁਰਲ ਫਿੱਟ ਹੈ ਸਾਡੇ ਭੂਗੋਲਿਕ ਤੌਰ ਦੇ ਉੱਤੇ ਅਲਬਰਟਾ ਅਮਰੀਕਾ ਦੇ ਵਿੱਚ ਹੈ ਐਂਡ ਫਿੱਟ ਹੋ ਜਾਣਾ ਇਹਨੇ। ਸੋ ਇਸ ਕਿਸਮ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ। ਅੱਜ ਕੁਝ ਦੇਰ ਬਾਅਦ ਆਪਾਂ ਅਲਬਰਟਾ ਤੋਂ ਜੀਵਨ ਮਾਂਗਟ ਹੋਰਾਂ ਨਾਲ ਗੱਲਬਾਤ ਕਰਾਂਗੇ, ਜਿਨ੍ਹਾਂ ਨੂੰ ਇਸ ਦੇ ਬਾਰੇ ਬਹੁਤ ਜਾਣਕਾਰੀ ਹੈ ਅਲਬਰਟਾ ਦੀ ਸੈਪਰੇਸ਼ਨ ਪੁਸ਼ ਦੇ ਬਾਰੇ 'ਚ। ਤੇ ਜਿਹੜੇ ਵਕੀਲ ਨੇ ਜੈਫ ਰੈਥ, ਉਹਨਾਂ ਨਾਲ ਵੀ ਅਸੀਂ ਅਪਰੋਚ ਕਰ ਰਹੇ ਹਾਂ ਕਿ ਉਹਨਾਂ ਨੂੰ ਇੱਥੇ ਲੈ ਕੇ ਆ ਕੇ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ। ਬਾਕੀ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੀ ਧਰਮ ਪਤਨੀ ਮਲੇਨੀਆ ਦੀ ਜ਼ਿੰਦਗੀ ਤੇ ਬਣੀ ਫਿਲਮ ਮਲੇਨੀਆ ਅੱਜ ਰਿਲੀਜ਼ ਹੋ ਗਈ ਹੈ।
Amazon ਤੇ MGM ਦੀ ਪ੍ਰੋਡਕਸ਼ਨ ਹੈ ਇਹ। ਇਹ ਫਿਲਮ ਫਰਸਟ ਲੇਡੀ ਮੈਲੇਨੀਆ, ਜਿਹੜੀ ਡੋਨਲਡ ਟਰੰਪ ਦੀ ਧਰਮ ਪਤਨੀ ਤੇ ਸਾਬਕਾ ਮਾਡਲ ਹੈ, ਉਸ ਦੀ ਜ਼ਿੰਦਗੀ ਤੇ ਆਧਾਰਿਤ ਬਣਾਈ ਗਈ ਹੈ। ਬੇਸਿਕਲੀ ਕਹਿੰਦੇ ਕਿ Amazon ਵਾਲਿਆਂ ਨੇ, ਉਹ ਬਿਲੀਅਨਰ ਬੰਦਾ, ਉਹਨਾਂ ਨੇ ਖੁਸ਼ ਕਰਨ ਲਈ ਟਰੰਪ ਨੂੰ ਇਹ ਫਿਲਮ ਬਣਾਈ ਹੈ। ਔਰ ਇਸ ਫਿਲਮ ਦੇ ਵਿੱਚ ਕੀ ਹੋਏਗਾ, ਕਿੰਨੀ ਕੁ ਵਧੀਆ ਫਿਲਮ ਹੈ, ਅੱਜ ਇਸ ਦਾ ਪਹਿਲਾ ਦਿਨ ਹੈ, ਅੱਜ ਰਿਲੀਜ਼ ਹੋ ਰਹੀ ਹੈ। ਬਾਕੀ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਵੀਰਵਾਰ ਨੂੰ US government ਤੇ ਅਲਬਰਟਾ ਦੇ ਸੈਪਰੇਟਿਸਟ ਜਿਹੜੇ ਲੀਡਰ ਨੇ, ਉਹਨਾਂ ਦੀ ਇਹ ਆਪਸ ਵਿੱਚ ਹੀ ਮੀਟਿੰਗ ਤੋਂ ਬਾਅਦ, ਵਾਈਟ ਹਾਊਸ ਦੇ ਵਿੱਚ ਮੀਟਿੰਗ ਤੋਂ ਬਾਅਦ ਜਿਹੜੀ ਇੱਕ ਇੰਡੀਪੈਂਡੈਂਟ ਰੈਫਰੈਂਡਮ ਕਰਾਉਣ ਦੀ ਗੱਲ ਚੱਲੀ ਹੈ, ਉਸ ਦੇ ਬਾਰੇ ਪ੍ਰਾਈਮ ਮਿਨਿਸਟਰ ਵੀ ਬੋਲੇ ਨੇ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਕਹਿੰਦੇ ਕਿ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੂੰ ਸਾਡੀ ਸਵਾਧੀਨਤਾ ਦੀ ਇੱਜ਼ਤ ਕਰਨੀ ਚਾਹੀਦੀ ਹੈ, ਸਾਡੀ ਸੋਵਰਨਟੀ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਇਹੀ ਗੱਲ ਕੀਤੀ ਹੈ। ਬਾਕੀ ਰਹੀ ਗੱਲ ਜਿਹੜੀ ਪਾਈਪਲਾਈਨ ਨਿਕਲਣੀ ਆ, ਜਿਹੜੀ ਡੈਨੀਅਲ ਸਮਿਥ ਅਲਬਰਟਾ ਤੋਂ ਇੱਥੋਂ BC ਦੇ ਥਰੂ ਕੱਢਣੀ ਚਾਹੁੰਦੇ ਨੇ ਤਾਂ ਕਿ ਉਹ ਆਪਣਾ ਤੇਲ ਵੇਚ ਸਕਣ, ਉਹ BC ਦੇ ਵਿੱਚ ਦੀ ਜਾਣੀ ਸੀ। ਹੁਣ ਕੱਲ ਅਲਬਰਟਾ ਦੀ ਪ੍ਰੀਮੀਅਰ ਨੇ, ਕਿਉਂਕਿ ਪ੍ਰਧਾਨ ਮੰਤਰੀ ਨਾਲ ਤਾਂ ਉਹਨਾਂ ਦੀ ਇੱਕ ਹੋ ਚੁੱਕੀ, ਉਹਨਾਂ ਨੇ ਮੈਮੋਰੈਂਡਮ ਆਪਣਾ ਇੱਕ ਸਾਈਨ ਕਰ ਲਿਆ ਕਿ ਅਸੀਂ ਕੱਢਾਂਗੇ। ਡੇਵਿਡ ਈਬੀ ਜਿੰਨੇ ਮਰਜ਼ੀ ਜ਼ੋਰ ਲਾ ਲੈਣ, ਉਹਨਾਂ ਦੀ ਮਰਜ਼ੀ ਦੇ ਉਲਟ ਪ੍ਰਧਾਨ ਮੰਤਰੀ ਇਹ ਪਾਈਪਲਾਈਨ ਕਢਵਾ ਸਕਦੇ ਨੇ। ਨੇਟਿਵਸ ਜਿਵੇਂ ਮਰਜ਼ੀ ਕਰ ਲੈਣ, ਉਹਨਾਂ ਨਾਲ ਸਿੱਧਾ ਡੀਲ ਕਰ ਸਕਦੇ ਨੇ। ਲੇਕਿਨ ਕੱਲ ਡੈਨੀਅਲ ਸਮਿਥ ਨੇ ਇੱਕ ਹੋਰ ਬੰਬ ਸੁੱਟ ਦਿੱਤਾ। ਉਹ ਕਹਿੰਦੇ ਕਿ ਸਾਨੂੰ ਜ਼ਰੂਰੀ ਨਹੀਂ ਕਿ ਅਸੀਂ BC ਦੇ ਵਿੱਚੋਂ ਕੱਢਣੀ ਹੈ। ਜੇ ਅਸੀਂ ਕੱਢਣੀ ਤਾਂ ਅਸੀਂ ਹੈ ਹੀ ਹੈ, ਜੇ BC ਵਾਲੇ ਨਹੀਂ ਨਿਕਲਣ ਦਿੰਦੇ ਤਾਂ ਸਾਡੇ ਕੋਲ ਹੋਰ ਵੀ ਕਈ ਰੂਟ ਨੇ, ਅਸੀਂ ਕਈ ਹੋਰ ਰੂਟਾਂ ਦੇ ਥਰੂ ਵੀ ਇਹ ਪਾਈਪਲਾਈਨ ਕੱਢ ਸਕਦੇ ਹਾਂ, ਪਾਈਪਲਾਈਨ ਅਸੀਂ ਕੱਢਾਂਗੇ। ਸੋ ਇਸ ਦੇ ਨਾਲ ਇੱਕ ਨਵੀਂ ਬਹਿਸ ਹੋਰ ਛਿੜ ਗਈ ਹੈ ਪਾਰਲੀਮੈਂਟ ਹਿੱਲ ਦੇ ਉੱਤੇ। ਟ੍ਰੇਡ ਵਾਰ ਦੀਆਂ ਤਾਂ ਪਹਿਲਾਂ ਹੀ ਗੱਲਾਂ ਚੱਲ ਰਹੀਆਂ ਸਨ, ਹੁਣ ਕੁਸਮਾ ਨੂੰ ਰੀਨਿਊ ਕਰਾਉਣ ਲਈ ਜਿਹੜੀ ਗੱਲਬਾਤ ਸ਼ੁਰੂ ਹੋਣੀ ਹੈ ਸੋ ਹੋਣੀ ਹੈ। ਕੈਨੇਡਾ ਨੇ ਸਿੱਧੇ ਤੌਰ ਤੇ ਮੈਕਸੀਕੋ ਦੇ ਨਾਲ ਆਪਣੇ ਆਫੀਸ਼ੀਅਲਸ ਨੇ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਹੈ। ਜੇ ਅਮਰੀਕਾ ਨੇ ਉਹਨਾਂ ਦੇ ਨਾਲ ਜਿਹੜਾ ਤਿੰਨ ਪਾਸੜ ਨਾ ਵੀ ਕੋਈ ਡੀਲ ਕੀਤੀ ਤਾਂ ਉਹ ਸਿੱਧਾ ਆਪਸ ਵਿੱਚ ਹੀ ਕਰ ਸਕਦੇ ਹਨ। ਸੋ ਇੰਟਰਨੈਸ਼ਨਲ ਹੈਡਲਾਈਨਸ ਵਿੱਚ ਨੇ ਡੇਵਿਡ ਈਬੀ, ਕਿਉਂਕਿ ਉਹਨਾਂ ਨੇ ਜੁਮਲੇ ਕਈ ਛੱਡੇ ਆ। ਸੋ ਅਲਬਰਟਾ ਦੇ ਜਿਹੜੇ ਐਕਟਿਵਿਸਟ ਨੇ ਤੇ ਵਕੀਲ ਨੇ ਜੈਫਰੀ ਰੈਥ, ਉਹਨਾਂ ਦਾ ਨਾਮ ਖਬਰਾਂ ਦੇ ਵਿੱਚ ਬਹੁਤ ਆ ਰਿਹਾ ਹੈ। ਸੋ ਇੱਕ ਇਹ ਖਬਰ ਹੈ। ਦੂਸਰੀ, ਫਰਸਟ ਨੇਸ਼ਨਸ ਨੇ ਜਿਹੜੇ ਕਈ ਬੈਂਡ ਨੇ ਅਲਬਰਟਾ ਦੇ, ਉਹ ਕਹਿ ਰਹੇ ਨੇ ਕਿ ਯੂਨਾਈਟਿਡ ਸਟੇਟਸ ਨੂੰ ਸਾਵਧਾਨੀ ਤੋਂ ਕੰਮ ਲੈਣਾ ਚਾਹੀਦਾ ਹੈ। ਉਹਨਾਂ ਦਾ ਇੱਕ ਕਬੀਲਾ ਹੈ ਦਾ ਬਲੱਡ, ਜਿਹੜਾ ਕਿ ਸਦਰਨ ਅਲਬਰਟਾ ਦੇ ਲੈਥਬ੍ਰਿਜ ਦੇ ਨਜ਼ਦੀਕ ਰਹਿੰਦਾ ਹੈ। ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਅਮਰੀਕਾ ਗਏ, ਸਾਡੇ ਕਬੀਲੇ ਦੇ ਕੁਝ ਲੋਕ ਸਾਨੂੰ ਉੱਥੇ ਫੜ ਲਿਆ। USA ਦੇ ਜਿਹੜੇ ਬਾਰਡਰ ਗਾਰਡ ਨੇ ਫੜ ਕੇ ਸਾਨੂੰ ਬੰਦ ਕਰ ਦਿੱਤਾ, ਸਾਨੂੰ ਕਾਫੀ ਦੇਰ ਰੋਕ ਕੇ ਰੱਖਿਆ ਔਰ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਸਾਡੇ ਬਲੱਡ ਟ੍ਰਾਈਬ ਦੇ ਲੋਕ, ਸਾਡੇ ਕਬੀਲੇ ਦੇ ਲੋਕ ਅਮਰੀਕਾ ਜਾਂਦੇ ਨੇ, ਉਹ ਪੂਰਾ ਧਿਆਨ ਦੇਣ ਅਤੇ ਸੰਭਲ ਕੇ ਜਾਣ ਉੱਥੇ, ਕਿਉਂਕਿ ਅਮਰੀਕਨ ਗਾਰਡਸ ਨੇ ਉਹਨਾਂ ਨਾਲ ਦੁਰਵਿਵਹਾਰ ਕੀਤਾ ਹੈ।